ਕੀ ਕਰਦੇ?
ਮੇਥਰੀ ਜੀ ਡੁੰਗਦੇ ਆ, ਕਿੰਨੇ ਦਿਨ ਹੋ ਗਏ ਇਹਨਾਂ ਨੇ ਬਰਾਂਡੇ 'ਚ ਵੱਢ ਕੇ ਸੁੱਟ ਦਿੱਤੀ ਤੇ ਮੈਂ ਇਹਨਾਂ ਨੂੰ ਆਖਿਆ ਵੀ ਹੁਣ ਡੁੰਗ ਕੇ ਰੱਖ ਲਈਏ ਸਾਰੀ, ਡੁੰਗ ਕੇ ਤੇ ਧੁੱਪੇ ਸੁਕਾ ਲਾ। ਕੋਈ ਕਹਿੰਦੇ ਛਾਵੇਂ ਸੁਕਾਓ, ਕੋਈ ਕਹਿੰਦੇ ਧੁੱਪੇ ਸੁਕਾਓ।
ਇਹ ਤਾਂ ਉੱਧਰ ਡੁੱਗੀ ਜਾਂਦੀ ਜਿੱਦੇ ਆਪਾਂ ਇਹ ਵੱਢੀ ਉਹਦੇ ਡੁੱਗ।
ਹੁਣ ਵੱਢੀ ਸੀ, ਉਹੀ ਤੇ ਗੱਲ।
ਹਾਂ, ਉਹ ਸੱਜਰੀ ਸੱਜਰੀ ਉਹਦਾ ਵਧੀਆ ਬਣਾ।
ਮੈਂ ਕਹਿੰਦਾ ਸੱਜਰੀ ਜੀ ਉਦਣ ਡੁੰਗ ਕੇ ਰੱਖ ਲੈਂਦੇ, ਉਦਣ ਇਹ ਕਹਿੰਦੇ ਆਈ ਸੁਕਾ ਲਾਂਗੇ।
ਹਾਂ, ਹੁਣ ਔਖਾ ਹੋ ਜਾਣਾ।
ਚਲੋ ਜਿਹੜੀ ਹੁਣ ਦੂਰੀ ਯਾਰ ਫੁੱਟਣੀ ਉਹ ਅਗਲੀਆਂ ਦੇ ਕਰ ਲਓ।
ਛਾਵੇਂ ਨੀ ਨਾ ਸੁੱਕਣੀ ਛੇਤੀ।
ਹਾਂ, ਹੁਣ ਫੁੱਟ ਪੂਗੀ ਫੇਰ।
ਦੂਰੀ ਯਾਰ ਫੁੱਟ ਕੱਢਣੀ।
ਹੂੰ।
ਇਹ ਤਾਂ ਗਰਮੀ 'ਚ ਵਧੀਆ ਸਬਜ਼ੀ 'ਚ ਪਾ ਕੇ ਵਧੀਆ ਲੱਗਦੀ ਆ।
ਹਾਂ।
ਮੈਂ ਕਹੂੰਦਾ ਆਪਾਂ ਮੁੱਲ ਵੀ ਲਿਆਉਣੇ ਹੀ ਆ, ਆਦੀ ਘਰ ਦੀ ਚੀਜ਼ ਵਧੀਆ।
ਕੱਦੂ ਵੀ ਨਿਕਲਿਆ।
ਹਾਂ, ਹੁਣ ਤਾਂ ਕੱਦੂਆਂ ਦੀਆਂ ਵੱਲਾਂ ਸਾਰੀਆਂ ਉੱਗਰ ਆਈਆਂ, ਸਬਜ਼ੀ ਵਧੀਆ ਹੋ ਜੂਗੀ ਗਰਮੀ ਵਾਲੀ।
ਹੂੰ।
ਗਰਮੀ ਤੋਂ ਪਹਿਲਾਂ ਪਹਿਲਾਂ ਸਾਰੀ ਹੋ ਜੇ ਤੇ ਹੁਣ ਸਿਆਲ ਵਾਲੀ ਸਾਰੀ ਵੱਢੀ ਜਾਊਗੀ। ਮੂੰਗਰੇ ਮਾਂਗਰੇ ਸਾਰੇ
ਕਰੇਲਿਆਂ ਦੇ ਵੀ ਨਹੀਂ ਨਿਕਲੇ।
ਚੱਲ ਨਿਕਲ ਆਉਣਗੇ ਉਹ ਵੀ। ਕੱਪੜੇ ਲਾ ਲਿਆ ਵਾਂ, ਕੱਪੜੇ ਹੀ ਵਾਧੂ ਧੋਤੇ ਅੱਜ, ਜਦੋਂ ਕਿਤੇ ਜਾਂਦੇ ਰਹੀਏ 2 ਦਿਨ ਕੱਪੜੇ ਕਿੰਨੇ। ਹੁਣ ਸੁੱਕ ਕੇ ਤੈਅ ਮਾਰਨ ਤੇ ਇੰਨੇ ਇੰਨੇ ਕੱਪੜੇ ਹੋ ਜਾਂਦੇ ਆ, ਦੋ ਦੋ ਦਿਨ ਕਿਤੇ ਜਾਂਦਾ ਰਹੇ ਵਾਧੂ। ਬਸ ਆਉਣ ਜਾਣ ਹੀ ਲੱਗਿਆ ਰਹਿੰਦਾ ਫਰਜ਼ਾਂ ਤੇ। ਪਹਿਲਾਂ ਸੰਸਕਾਰ ਤੇ ਮਸਾਂ ਪਹੁੰਚੇ, ਮੁੜ ਕੇ ਫੁੱਲਾਂ ਤੇ, ਫਿਰ ਭੋਗ ਤੇ, ਘਰੇ ਕੰਮ ਸਾਰੇ ਰੁਕ ਜਾਂਦੇ, ਜਾਣਾ ਪੈਂਦਾ ਰਿਸ਼ਤੇਦਾਰੀ 'ਚ। ਪਹਿਲਾਂ ਧੋਣੇ ਧੋਤੇ, ਇੰਨੇ ਧੋਣੇ ਪੈਂਦੇ ਆ, ਹੁਣ ਫਿਰ ਤੈਅ ਮਾਰ ਮਾਰ ਕੇ ਰੱਖਣੇ ਪੈਂਦੇ ਆ ਨਵੇਂ ਤਾਂ, ਫਿਰ ਸਾਂਭ ਕੇ ਉਵੇਂ ਖਲਾਰੇ ਪੈ ਜਾਂਦੇ। ਹਜੇ ਅੱਧੇ ਧੋਤੇ, ਅੱਧੇ ਹਜੇ ਪਏ ਆ। ਕੰਮ ਵਿੱਚੋਂ ਹੋਰ ਕਰਨ ਲੱਗ ਜਾਈਦਾ। ਕੱਲੀ ਬੁੜੀ ਦਾ ਕੋਈ ਹਾਲ ਨਹੀਂ ਘਰੇ, ਸਾਰੇ ਕੰਮ ਉੱਥੇ ਹੀ ਰਹਿ ਜਾਂਦੇ। ਅੱਜ ਸਬਜ਼ੀ ਬਣਾਉਣੀ ਆ, ਮੈਂ ਤਾਂ ਚੱਪੜ ਕੱਦੂ ਲਏ ਅੱਜ।
ਅੱਛਾ।
ਮੈਂ ਕਿਹਾ ਚੱਲ ਉਹੀ ਧਰ ਲਾਂਗੇ, ਨਵੀਂ ਨਵੀਂ ਸਬਜ਼ੀ ਜੀ।
ਉਹ ਤਾਂ ਕੱਦੂ ਸ਼ੁਰੂ ਹੋ ਗਿਆ, ਕੱਦੂ ਤੋਰੀਆਂ।
ਹਾਂ, ਨਵੀਂ ਨਵੀਂ ਸਬਜ਼ੀ ਜੀ ਜੀ ਕਰਦਾ, ਜਦ ਆਪਦੇ ਹੋ ਜਾਂਦੀ ਉਦੋਂ ਖਾਣ ਨੂੰ ਜੀ ਨਹੀਂ ਕਰਦਾ।
ਹਾਂ।
ਚੱਲ ਤੈਅ ਮਾਰ ਕੇ ਕੱਪੜੇ ਫਿਰ ਮੈਂ ਧਰਾਂ। ਹੁਣ ਮੈਂ ਕਿਹਾ ਚੀਰ ਕੇ ਨਾ ਸਬਜ਼ੀ ਤੇ ਫਿਰ ਤੜਕਾ ਲਾ।
ਆਵੇ ਕੱਦੂ ਲਏ ਸੀਗੇ ਮੈਂ, ਵਿੱਚ ਤੜਕਾ ਲਾ ਦੂੰਗੀ ਪਹਿਲਾਂ ਲਸਣ ਗੰਢੇ ਦਾ। ਤੜਕਾ ਲਾ ਕੇ ਬੱਦਲ
ਬੱਦਲ ਫੇਰ ਵਾਧੂ ਹੋ ਗਿਆ ਅੱਜ। ਅੱਗੇ ਉਹਦੇ ਵਾਲੇ ਮੀਂਹ ਨੇ ਬਿਮਾਰ ਕਰ ਰੱਖੇ ਸਾਰੇ।
ਅੱਗੇ ਹੀ ਲੋਕ ਗਲੇ ਪਏ ਆ ਤੇ ਬਿਮਾਰ ਹੋ ਗਏ।
ਗੜਿਆਂ ਨਾਲ ਬਹੁਤ ਬੁਰਾ ਹਾਲ ਹੈ। ਤੇਲ 'ਚ ਬਣਾਵਾਂਗੇ, ਰਿਫਾਇੰਡ 'ਚ?
ਰਿਫਾਇੰਡ ਚ ਬਣਾਉਂਗੀ, ਤੇਲ ਚ ਅਸੀਂ ਸਬਜ਼ੀ ਬਣਾਈ ਨਹੀਂ ਕਦੇ। ਸਾਡੀ ਟੂਟੀ ਵੀ ਖਰਾਬ ਹੋ ਜਾਂਦੀ ਆ। ਲੈ ਆਏ ਹੁਣ ਇਹ ਠੀਕ ਕਰਾਈ ਸੀ, ਹੁਣ ਫੇਰ ਉਵੇਂ ਹੋ ਗਈ। ਨਟ ਜੇ ਇਹਦੇ ਪਤਾ ਨਹੀਂ ਕਿਉਂ। ਰਿਫਾਇੰਡ ਚ ਬਣਾਉਣੀ ਨਹੀਂ ਮੈਂ, ਤੇਲ 'ਚ ਸਬਜ਼ੀ ਮੈਨੂੰ ਚੰਗੀ ਲੱਗਦੀ, ਪਤਾ ਨਹੀਂ ਕਿਉਂ।
ਵਧੀਆ ਗੱਲ। ਅਸੀਂ ਹੁਣ ਲਿਆਉਂਦੇ ਹੀ ਨਹੀਂ ਰਿਫਾਇੰਡ, ਮੰਗਾਇਆ ਕਰਾਂਗੇ।
ਹਾਂਜੀ, ਇਹ ਭੈਣ ਨਾ ਮੂਹਰੇ ਨਹੀਂ ਆਉਣਾ ਚਾਹੁੰਦੀ, ਗੱਲਾਂ ਮੇਰੇ ਨਾਲ ਕਰ ਲੈਂਦੀ ਸਾਰੀਆਂ। ਇਹ ਆਂਦੀ ਮੈਂ ਕੈਮਰੇ ਦੇ ਅੱਗੇ ਨਹੀਂ ਆਉਣਾ। ਚਲੋ ਮੈਂ ਕਿਹਾ ਚਲੋ ਗੱਲਾਂ ਹੀ ਕਰ ਲਿਆ ਕਰੋ ਮੇਰੇ ਨਾਲ, ਮੈਂ ਵੀ ਇਕੱਲੀ ਹੁੰਨੀ ਆ, ਬੱਚੇ ਹੈ ਨਹੀਂ ਗੇ। ਬੱਚੇ ਮੁੰਡਾ ਬਾਹਰ ਗਿਆ ਆ, ਗੁੜੀਆ ਵਿਆਹ ਤੀ, ਅਸੀਂ ਦੋਨੇ ਜੀ ਰਹਿੰਦੇ ਆ, ਬਸ ਕੰਮ ਲੱਗੇ ਰਹਿੰਦੇ ਆ। ਸਾਰੇ ਬੱਚੇ ਤਾਂ ਬਾਹਰਲਿਆਂ ਨੇ ਖਿੱਚ ਲਏ, ਹੁਣ ਮਾਂ ਪਿਓ ਰਹਿ ਜਾਂਦਾ ਇਕੱਲਾ, ਨਾ ਜੀ ਲੱਗੇ ਮਾਂ ਪਿਓ ਦਾ। ਕਿਸੇ ਦੇ ਘਰੇ ਦੋ ਜੀ ਆ, ਕਿਸੇ ਦੇ ਇੱਕ ਰਹਿ ਗਿਆ ਕੋਈ, ਬਸ ਸਾਰੇ ਬੱਚੇ ਬਾਹਰ। ਸਾਡਾ ਤਾਂ ਆਪ ਨਹੀਂ ਜੀ ਲੱਗਦਾ ਦੋਨਾਂ ਦਾ। ਜੀਰਾ ਪਾ ਦਈਏ ਪਹਿਲਾਂ।
ਤੜਕਾ ਲਾ ਕੇ ਬਣਾ ਲਈਏ ਨਾ ਸਬਜ਼ੀ, ਸਾਰਾ ਲਸਣ ਗੰਢਾ ਪਾ ਕੇ ਵਧੀਆ ਬਣ ਜਾਂਦੀ ਸੀ। ਜਦੋਂ ਕੱਲੇ ਆਪਾਂ ਕੱਦੂ ਪਾ ਦਿੰਨੇ ਆ ਸੁੱਕੀ ਸਬਜ਼ੀ ਉੱਤੇ ਲੂਣ ਮਿਰਚ ਪਾ ਦਿੰਦੇ, ਤੇਜ਼ਾਬ ਬਣ ਜਾਂਦਾ ਸਾਰਾ। ਜੇ ਹੁਣ ਆਪਾਂ ਇਹ ਤੜਕਾ ਲਾਵਾਂਗੇ, ਐਂ ਸਬਜ਼ੀ ਬਹੁਤ ਸਵਾਦ ਬਣਦੀ। ਅੱਜ ਅਸੀਂ ਇੱਥੇ ਹੀ ਐਂਡ ਕਰਦੇ ਹਾਂ ਸਬਜ਼ੀ ਬਣਾ ਕੇ ਬਸ ਵੀਡੀਓ। ਤੁਸੀਂ ਵੀਡੀਓ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਿਆ ਕਰੋ, ਵੀਡੀਓ ਵੇਖਿਆ ਕਰੋ ਵੱਧ ਤੋਂ ਵੱਧ। ਵੀਡੀਓ ਨੂੰ ਵੇਖ ਕੇ ਛੱਡਿਆ ਨਾ ਕਰੋ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਹੁਣ ਅੱਗੇ ਸਾਡੇ ਤੋਂ ਵੀਡੀਓ ਪਈ ਨਹੀਂ, ਮਰਗਾਂ ਦੀਆਂ ਦੋ ਤਿੰਨ ਹੋਈਆਂ। ਹੁਣ ਅਸੀਂ ਬਣਾਇਆ ਕਰਾਂਗੇ ਤੇ ਪਾਇਆ ਕਰਾਂਗੇ। ਆ ਸੁੱਕੀ ਮੇਥਰੀ ਪਾ ਦਈਦੀ ਆ, ਬਾਜ਼ਾਰੋਂ ਲਿਆਂਦੀ ਸੀ ਅਸੀਂ, ਤਾਂ ਹੁਣ ਅਸੀਂ ਘਰੇ ਸੁਕਾਉਣ ਲੱਗੇ ਆ, ਆਪਦੇ ਬਹੁਤ ਲੱਗੀ ਸੀਗੀ। ਅਸੀਂ ਜ਼ਰੂਰ ਪਾਉਣੀ ਹੁੰਦੀ ਸੁੱਕੀ ਸਬਜ਼ੀ ਦੇ ਵਿੱਚ, ਮਹਿਕ ਵਧੀਆ ਆਉਂਦਾ ਹੈ ਨਾ, ਸਬਜ਼ੀ ਦੂਰੋਂ ਮਹਿਕ ਆ ਜਾਂਦਾ ਮੇਥਰੀ ਪਾਉਣ ਨਾਲ। ਸਵਾਰ ਕੇ ਭੁੰਨ ਕੇ ਤੜਕੇ 'ਚ ਥੋੜਾ ਜਿਹਾ ਪਾਣੀ ਪਾ ਦਾਂਗੇ। ਸਵਾਰ ਕੇ ਭੁੱਜ ਕੇ ਸਬਜ਼ੀ। ਬਸ ਹੁਣ ਆਪਾਂ ਤੜਕੇ ਦੇ ਵਿੱਚ ਪਾ ਕੇ ਉੱਤੋਂ ਢੱਕ ਦਾਂਗੇ, ਇਹਨੇ ਆਪ ਹੀ ਪਾਣੀ ਛੱਡ ਜਾਣਾ ਕੱਦੂਆਂ ਨੇ। ਚੱਪਣ ਕੱਦੂਆਂ 'ਚ ਪਾਣੀ ਬਹੁਤ ਹੁੰਦਾ, ਇਹਦੇ ਵਿੱਚ ਹੀ ਬਣ ਜਾਣਾ ਹੁਣ। ਬਣ ਗਈ ਸਬਜ਼ੀ ਤਾਂ ਹੁਣ ਵਧੀਆ ਬਣ ਗਈ। ਤਵਾ ਧਰਤਾ, ਹੁਣ ਰੋਟੀ ਬਣਾਉਣ ਲੱਗੀ ਆ।
ਅਸੀਂ ਤਾਂ ਟਾਈਮ ਨਾਲ ਹੀ ਰੋਟੀ ਬਣਾ ਲੈਂਦੇ ਆ। ਉਹਦਾ ਇੱਥੇ ਹੀ ਐਂਡ ਕਰਦੇ ਆ। ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਵੇਖ ਕੇ ਨਾ ਛੱਡਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ।